ਮੇਰਾ ਪੁੱਤ ਕੱਲਾ, ਮੇਰਾ ਸੇਵਕ ਕੱਲਾ, ਉਹ ਮੈਂ ਵੀ ਕੱਲੀ, ਉਹ ਤਾਂ ਮੇਰਾ ਖੋਲਾ ਖੋਲਾ। ਮੈਂ ਤੁਹਾਨੂੰ ਕੌਣ ਪਤਾ ਮੂੰਹ ਮੈਨੂੰ ਨਾ ਧੱਕਾ ਕਰੋ,
ਮੇਰਾ ਮੁੰਡਾ ਕੱਲਾ, ਜੇ ਨਹੀਂ ਤੁਸੀਂ ਕਾਰੋਬਾਰ ਤੁਸੀਂ ਮੈਂ ਤਾਂ ਰੋਕ ਕੇ ਪਰਚਾ ਹੋਰ ਥਾਂ ਵਗ ਜੂਗਾ। ਸਿੱਧੀ ਗੱਲ ਆ,
ਲਾਂਭਾ ਦੇ ਦਿੰਦੇ ਸਾਰਾ
ਠੀਕ ਹੈ ਨਾ? ਜਿੰਨੇ ਨੇ ਉਹ ਨਾਂ ਲਿਖਾਏ ਨਾ, ਇਹ ਸਾਰੇ ਪਹਿਲਾਂ ਮੇਰਾ ਮੁੰਡਾ ਉੱਥੇ ਵੱਢਿਆ ਦੀ ਉਹ ਪਰਚੇ, ਮੇਰਾ ਪਰਚਾ ਉੱਥੇ ਹੁਣ ਤੱਕ ਪਿਆ ਥਾਣੇ ਦੇ ਵਿੱਚ, ਕਿਸੇ ਨੇ ਸੁਣੇ ਨਹੀਂ ਗਾ। ਉਦੋਂ ਬਾਅਦ ਦੇ ਵਿੱਚ ਨਾ ਜਨਾਬ,
ਨਹੀਂ ਨਹੀਂ, ਤੁਸੀਂ ਨਾ
ਇਹ ਟੈਨਸ਼ਨ ਕੋਈ ਨਹੀਂ, ਮੇਰਾ ਮੁੰਡਾ
ਕੋਈ ਨਾ, ਅਸੀਂ ਨਾਲ ਆ।
5-7 ਦਿਨ ਪਹਿਲਾਂ ਇਹ ਠੇਕੇਦਾਰ, ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਜੀ, ਇਹਨਾਂ ਨਾਲ ਪਹਿਲਾਂ ਲੜਾਈ ਹੋ ਕੇ ਹਟੀ ਹੈ। 5-7 ਦਿਨ ਪਹਿਲਾਂ ਸਿਟੀ ਥਾਣੇ ਦੇ ਵਿੱਚ ਪਰਚਾ ਵੀ ਦਰਜ ਹੋਇਆ ਵਾ। ਆਪਣੇ ਠੇਕੇਦਾਰਾਂ ਦੇ ਜਿਹੜੇ ਮੁੰਡੇ ਰੱਖੇ ਹੋਏ ਨੇ ਕਰਿੰਦੇ, ਜਸਪਾਲ ਬੱਤਰੇ ਵਰਗੇ, ਸੁਖਬੀਰ ਬਾਬੇ ਵਰਗੇ, ਇਹਨਾਂ ਦੀ ਸਾਰੀ ਸ਼ਹਿ ਆ, ਇਹਨਾਂ ਨੇ ਲੜਵਾਈ ਹੈ। ਆਹ ਲੜਾਈ ਦਾ ਸਾਰਾ ਮਾਹੌਲ ਉਹਨਾਂ ਦੀ ਵਜ੍ਹਾ ਨਾਲ ਬਣਿਆ ਜੀ ਇਹ।
ਜਿਹੜਾ ਅੱਜ ਇਹ ਸ਼ਾਮ ਤੱਕ ਦਾ ਹੋਇਆ, ਤੁਹਾਨੂੰ ਕੀ ਲੱਗਿਆ ਪਤਾ ਉਸ ਟਾਈਮ?
ਇਹ ਸਾਨੂੰ ਇਹ ਪਤਾ ਲੱਗਿਆ ਜੀ, ਇਹਨਾਂ ਨੇ ਬਾਹਰੋਂ ਮੁੰਡੇ ਬੁਲਵਾ ਕੇ ਇਸ ਮੁੰਡੇ ਤੇ, ਸਾਡੇ ਮੁੰਡਾ ਜਿਹੜਾ ਮਰਿਆ ਸੇਵਕ, ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ।
ਜਿਹੜਾ ਮੁੰਡਾ ਸੰਗਰੂਰ ਤੋਂ ਆਇਆ ਹੈ, ਉਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨਹੀਂ?
ਨਹੀਂ ਸਰ, ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ, ਉਹਦੇ ਬਾਰੇ ਇਹ ਜਾਣਦੇ ਨੇ ਜਿਨ੍ਹਾਂ ਨੇ ਸੱਦਿਆ ਜੀ ਇਹ।
ਤੇ ਹੋਇਆ ਕੀ ਹੈ, ਤੁਹਾਨੂੰ ਸਾਰਾ ਪਤਾ ਲੱਗਿਆ?
ਹੋਇਆ ਸਰ, ਇਹ 5-7 ਦਿਨ ਪਹਿਲਾਂ ਦੀ ਕਲੇਸ਼ ਚੱਲਦਾ, 10 ਦਿਨ ਪਹਿਲਾਂ ਇਹਨਾਂ ਦਾ, ਉਸ ਤੋਂ ਜਦੋਂ ਪਹਿਲਾਂ ਵੀ ਇਹਨਾਂ ਦੀ ਕੁੱਟਮਾਰ ਹੋਈ ਆ ਸਾਡੇ ਮੁੰਡਿਆਂ ਦੀ। ਉਹ ਲੜਾਈ ਦੇ ਵਿੱਚ ਠੇਕੇਦਾਰਾਂ ਨੇ ਸ਼ਹਿ ਦੇ ਵਿੱਚ ਇੱਕ ਵੀ ਉਹਨਾਂ ਤੇ ਸਿਰਫ 23 ਦਾ ਪਰਚਾ ਹੋਣ ਦਿੱਤਾ, ਉਸ ਤੋਂ ਬਾਅਦ ਕੋਈ ਧਾਰਾ ਨਹੀਂ ਲੱਗਣ ਦਿੱਤੀ। ਫਿਰ ਉਸ ਤੋਂ ਬਾਅਦ ਕੋਈ ਇਹਨਾਂ ਨੇ ਮਤਲਬ ਮਾਫੀਨਾਮਾ ਨਹੀਂ, ਕੋਈ ਲੈਣਾ ਨਹੀਂ, ਕੋਈ ਸਮਝੌਤਾ ਨਹੀਂ। ਇਹਨਾਂ ਨੇ ਆਪਣੀ ਠੇਕੇਦਾਰੀ ਦੇ ਮਤਲਬ ਪੂਰਾ ਤੇ ਉਹਦੇ ਵਿੱਚ ਵੀ ਹਾਂ ਅਸੀਂ ਠੇਕੇਦਾਰਾਂ ਸ਼ਰਾਬ ਦੇ, ਵੀ ਅਫਸਰ ਸਾਡੀਆਂ ਜੇਬਾਂ ਦੇ ਵਿੱਚ ਨੇ, ਉਸ ਸ਼ਹਿ ਦੇ ਵਿੱਚ ਇਹਨਾਂ ਨੇ ਮਤਲਬ ਪੂਰਾ ਸਿਸਟਮ ਬਣਾ ਕੇ ਰੱਖਿਆ, ਤਾਈਓ ਐਡਾ ਵੱਡਾ ਕਾਂਡ ਹੋਇਆ ਜੀ।
ਨਹੀਂ, ਹੁਣ ਸਿਵਲ ਹਸਪਤਾਲ ਦੇ ਵਿੱਚ ਤੁਹਾਡੇ ਮਾਪੇ, ਤੁਹਾਡੇ ਪਰਿਜਨ ਆਏ ਹੋਏ ਨੇ, ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਤਾਂ ਸਾਰਾ ਕੁਝ ਲੁੱਟਿਆ ਗਿਆ ਜੀ, ਸਾਡਾ ਤਾਂ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ। ਸਾਡੇ ਜਿਵੇਂ ਇੱਕੋ ਇੱਕ ਜਵਾਕ ਸੀਗਾ ਇਹ ਚਾਰ ਭੈਣਾਂ ਦਾ, ਵੀ ਏਦਾਂ ਕਿਸੇ ਦਾ ਚਿਰਾਗ ਨਾ ਬੁਝੇ, ਨਾ ਏਦਾਂ ਕਿਸੇ ਦਾ ਜਵਾਕ ਮਰੇ।
ਤੁਹਾਨੂੰ ਕੀ ਲੱਗਦਾ ਇਹ ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਇਹ ਕੁਛ ਨਹੀਂ ਜੀ, ਇਹ ਬਸ ਆਪਸੀ ਮਾੜੀ ਮੋਟੀ ਇਹਨਾਂ ਦੀ ਤਕਰਾਰ ਚੱਲਦੀ ਸੀ। ਇਹਨਾਂ ਦੀ ਤਕਰਾਰ ਦਾ ਬਸ ਮਾੜਾ ਮੋਟਾ ਕਲੇਸ਼ ਹੋਇਆ, ਉਸ ਤੋਂ ਬਾਅਦ ਆ ਕਲੇਸ਼ ਦਾ ਹੀ ਅੱਜ ਆ ਨਤੀਜਾ ਨਿਕਲਿਆ ਵਾ ਜੀ।
ਗੱਲ ਸਰ ਇਹੀ ਹੋਈ ਸੀਗੀ ਵੀ ਜਿਹੜੀ 10 ਦਿਨ ਪਹਿਲਾਂ ਲੜਾਈ ਹੋਈ ਸੀਗੀ ਤੇ ਉਹਨਾਂ ਨਾਲ ਸੀ ਇਹ ਮੁੰਡੇ ਪਹਿਲਾਂ, ਤੇ ਇਹਨਾਂ ਦਾ ਫੋਨ ਆਇਆ, ਕਹਿੰਦਾ ਤੈਨੂੰ ਮਿਲ ਕੇ ਗੱਲ ਕਰਨੀ ਹੈ, ਕਹਿੰਦਾ ਵੀ ਗੱਲਬਾਤ ਕਰਾਂਗੇ ਤੇ ਸਮਝੌਤੇ ਬਾਰੇ ਕਹਿੰਦੇ ਸੀਗੇ। ਤੇ ਇਹ ਕਹਿੰਦੇ ਫਿਰ ਜੇ ਨਹੀਂ ਸਮਝੌਤਾ ਕਰਦਾ, ਕਹਿੰਦਾ ਐ ਕਰਾਂਗੇ। ਉਹ ਤਾਂ ਯਾਰ ਮਿੱਤਰ ਪਹਿਲਾਂ ਵੀ ਮਿਲਿਆ ਸੀ ਸਾਨੂੰ। ਤੇ ਇਹੀ ਇਹਨਾਂ ਨੇ ਬਸ ਇਹਨਾਂ ਨੇ ਪਲਾਨ ਬਣਾਇਆ ਹੋਣਾ, ਇਹਨਾਂ ਨੇ ਠੇਕੇਦਾਰਾਂ ਨੇ, ਸੁਖਬੀਰ ਬਾਬਾ ਹੋ ਗਿਆ, ਬੱਤਰਾ ਹੋ ਗਿਆ, ਜਿਵੇਂ ਆਹ ਰਾਹ ਦੇ ਕੋਲੇ ਸਾਰੇ ਸੀਗੇ ਜੀ। ਤੇ ਇਹਨਾਂ ਨੇ ਪਲਾਨ ਬਣਾਇਆ ਹੋਣਾ ਵੀ ਇਹਨੂੰ ਸੇਵਕ ਮੇਨ ਹੈਗਾ ਵੀ ਇਹਦਾ ਕੰਮ ਕਰਨਾ। ਇੱਕ ਮੈਂ ਮੇਨ ਸੀਗਾ, ਮੈਂ ਤਾਂ ਚਲੋ ਬਚ ਗਿਆ ਮੌਕੇ ਤੇ, ਮੈਂ ਤਾਂ ਨਾਲ ਹੀ ਉੱਪਰ ਕਰ ਲਏ ਉਹਦੇ ਮੁੰਡੇ ਨੂੰ।
ਆਹ ਗੱਲ ਸੀ ਆ ਬਸ।
ਪਹਿਲਾਂ ਕੋਈ ਰੌਲਾ ਹੈਗਾ ਕੱਲੂ?
ਪਹਿਲਾਂ 10 ਦਿਨ ਪਹਿਲਾਂ ਲੜਾਈ ਹੋਈ ਹੈ ਸਰ।
ਕੀ ਕਾਦੀ ਹੋਈ ਸੀ?
ਠੇਕੇਦਾਰਾਂ ਨਾਲ ਹੀ।
ਕੀ ਹੋਈ ਸੀ?
ਕੀ ਹੋਈ ਸੀ ਸਰ, ਬਸ ਇਹੀ ਸਾਡੇ ਮਹੱਲੇ ਦੇ ਵਿੱਚ ਕੁੜੀਆਂ ਕੁੜੀਆਂ ਨੂੰ ਛੇੜਦੇ ਸੀਗੇ, ਸਾਡੇ ਵਿਹੜੇ ਦੇ ਵਿੱਚ ਆਉਂਦੇ ਸੀਗੇ। ਅਸੀਂ ਇਹੀ ਕਹਿੰਦੇ ਸਾਡੇ ਵਿਹੜੇ ਵਿੱਚ ਐ ਨਾ ਆਇਆ ਕਰੋ, ਕੋਈ ਕੰਮ ਨਹੀਂ ਕਰਦਾ ਕੋਈ ਖਤਰੇ ਵਾਲਾ। ਬਸ ਉਹ ਗੇੜੀਆਂ ਗੁੜੀਆਂ ਮਾਰਦੇ ਸਾਡੇ ਮਹੱਲੇ ਵਿੱਚ।
ਨਹੀਂ, ਸੇਵਕ ਦੇ ਪਹਿਲਾਂ ਸੇਵਕ ਨੇ ਆਪਦੇ ਬਿਆਨਾਂ ਤੇ ਪਰਚਾ ਦਰਜ ਕਰਾਇਆ, ਉਹ ਕੀ ਮਾਮਲਾ ਹੈ?
ਕਿਰਾਇਆ ਪਹਿਲਾਂ ਇਹ ਸੇਵਕ ਦੇ ਸੱਟ ਵੱਜੀ, ਮਾਰ ਕੇ ਸੀਗੇ, ਦਾਹ ਦੂ ਮਾਰ ਗਏ ਸੇਵਕ ਦੇ ਲੱਤ ਤੇ ਸੱਟ ਵੱਜੀ ਹੈ ਜੀ।
ਸਰ, ਉਹ ਤੁਸੀਂ ਹਾਂ ਸਰ, ਤਲਵਾਰਾਂ ਤਲਵੂਰਾਂ ਗੰਡਾਸੇ ਗੰਡੂਸੇ ਇਹਨਾਂ ਕੋਲ ਹੈਗੇ ਸੀਗੇ। ਪੁਲਿਸ ਨੇ ਲੜਾਈ ਲੜਾਈ ਆ ਗੁਰੂ ਨਾਨਕ ਕਾਲਜ ਲਈ।
ਪਹਿਲਾਂ ਪੁਲਿਸ ਨੇ 300
ਇੱਕ ਇੱਕ ਬੰਦਾ।
ਪਹਿਲਾਂ ਸੇਵਕ ਦੇ ਵਿਸ਼ਾਲ ਦੇ ਘੱਲੋ ਦੇ ਵੱਜੀ ਸੱਟ, ਮਾਰ ਗਏ ਤਿੰਨੇ ਜਾਣਿਆਂ ਨੂੰ ਮਾਰ ਗਏ, ਇਹ ਤਿੰਨੇ ਜਾਣਿਆਂ ਨੂੰ ਮਾਰ ਕੇ ਛੱਡ ਕੇ ਫਿਰ ਅਸੀਂ ਭੱਜ ਕੇ ਚੱਕ ਕੇ ਹਸਪਤਾਲ ਚ ਲੈ ਆਏ।
ਇੱਕ ਮੇਰਾ ਭਰਾ ਸੀ, ਤਿੰਨ ਜਾਣੇ ਸਾਨੂੰ ਚਾਰ ਜਾਣੇ ਗੱਡੀਆਂ ਘੇਰ ਕੇ ਮਾਰ ਕੇ ਗਏ ਨੇ। ਆ ਮੌਕੇ ਦੀ ਸੱਟਾਂ ਹੈਗੀਆਂ ਸਰ ਮੇਰੇ ਹੁਣ ਵੀ 10 ਦਿਨਾਂ ਦੀ ਲੜਾਈ ਮੌਕੇ ਸੱਟਾਂ ਹੈਗੀਆਂ ਨੇ ਵਿੱਚ।
ਸਾਰੇ 10 ਕੁ ਦਿਨਾਂ ਦੀ ਗੱਲ ਆ ਜੀ, 10 ਦਿਨਾਂ ਦੀ ਗੱਲ ਆ। ਅੱਜ ਫੈਰ ਮਾਰ ਗਏ, ਅੱਜ ਸੇਵਕ ਦੇ ਫੈਰ ਮਾਰ ਕੇ ਆਹ ਮੁੰਡਾ ਨਾਲ ਸੀ ਉਹ ਵੀ।
ਨਹੀਂ ਕੱਲੂ, ਪਹਿਲਾਂ ਜਿਹੜੀ FIR ਦਰਜ ਹੋਈ ਹੈ ਉਹਦੇ ਮਾਮਲੇ 'ਚ ਕੋਈ ਸਮਝੌਤੇ ਦਾ ਮਾਮਲਾ ਸੀ ਅੱਜ?
ਹਾਂਜੀ, ਨਹੀਂ, ਉਹ ਚ ਸਮਝੌਤੇ ਦਾ ਮਾਮਲਾ ਸੀ।
ਨਹੀਂ ਹੋਇਆ ਜੀ ਕਦੇ ਸਮਝੋ।
ਹੁਣ ਮਾਮਲਾ ਹੋਇਆ ਸੀਗਾ, ਫੋਨ ਤੇ ਗੱਲ ਕਹੀ ਸੀ ਨਾ ਮੈਨੂੰ, ਕਹਿੰਦਾ ਵੀ ਆਪਾਂ ਸਮਝੌਤਾ ਬਹਿ ਕੇ ਕਰ ਲੈਂਦੇ ਹਾਂ ਵੀ ਠੇਕੇਦਾਰ ਨਾਲ ਜਿਹੜੀ ਲੜਾਈ ਹੋਈ ਹੈ ਤੇਰੀ। ਮੈਂ ਕਿਹਾ ਚੱਲ ਕੋਈ ਨਾ ਯਾਰ, ਤੂੰ ਕਰ ਲੈਂਦੇ ਜਿਵੇਂ ਕਹਵੇਂਗਾ। ਪਰ ਉਹ ਕਹਿੰਦਾ ਵੀ ਏਦਾਂ ਕਰਕੇ ਤੂੰ ਠੇਕੇਦਾਰ ਨੂੰ ਦਬਾਈ ਜਾਣਾ, ਐ ਕਰੀ ਨਾ। ਮੈਂ ਕਿਹਾ ਯਾਰ ਗੱਲ ਕੀ ਆਗਾ? ਕਹਿੰਦਾ ਮੈਂ ਤੁਹਾਨੂੰ ਮਾਰੂੰਗਾ, ਐ ਕਰੂੰਗਾ ਹੋਟਲ ਦੇ ਵਿੱਚ ਜਾ ਕੇ ਜਾਨੂੰ। ਤੇ ਇਹ ਮੇਰੇ ਨਾਲ ਹੈ ਨਹੀਂ ਸੀ ਉਦੋਂ, ਮੈਂ ਇਹ ਬਾਅਦ ਚ ਆਇਆ ਸੀਗਾ ਸੇਵਕ। ਇਹਨੂੰ ਕਿਹਾ ਮੈਂ ਤੂੰ ਆਈ ਨਾ, ਕਹਿੰਦਾ ਮੈਂ ਚੱਲ ਮੈਂ ਆਉਣਾ ਗਾ।
ਤੁਸੀਂ ਮੌਕਾ ਇਹ ਵਾਰਦਾਤ ਤੇ ਹੈਗੇ ਸੀ?
ਮੌਕੇ ਹਾਂਜੀ ਨਾਲ ਸੀਗਾ ਸਰ।
ਮਾਰਿਆ ਕੀ ਹੈ ਉਹਨਾਂ ਨੇ?
ਉਹਨਾਂ ਨੇ 12 ਬੋਰ ਦੀ ਦਨਾਲੀ ਸੀਗੀ ਗਰਦਨ ਤੇ ਸਰ।
ਕਿੱਥੇ ਮਾਰੀ ਹੈ? ਤੇ ਤੁਸੀਂ ਉੱਥੋਂ ਫਿਰ ਭੱਜੇ?
ਹਾਂਜੀ ਸਰ, ਮੈਂ ਭੱਜਣ ਦੀ ਕੋਸ਼ਿਸ਼ ਨਹੀਂ, ਭੱਜਿਆ ਨਹੀਂ ਸਰ, ਮੈਂ ਉਹਦੀ ਦਨਾਲੀ ਫੜੀ ਉੱਪਰ ਨੂੰ ਕੀਤੀ। ਕਿਹੜੀ ਜਗ੍ਹਾ? ਰਾਇਲ ਹੋਟਲ ਸਰ, ਬਰੇਟੇ ਰੋਡ।
ਕਿੱਥੇ ਹੈ ਇਹ?
ਇਹ ਬਰੇਟੇ ਰੋਡ ਤੇ ਸਰ।
ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ?
ਅਸੀਂ ਚੱਕ ਕੇ ਹਸਪਤਾਲ 'ਚ ਲੈ ਕੇ ਆਏ, ਹਸਪਤਾਲ ਦੇ।
ਬਾਕੀ ਸਰ ਉੱਥੇ ਲੈ ਕੇ ਆਈ ਚੱਕ ਕੇ ਬਸ ਇੱਥੇ।
ਬਾਹਰ ਦਾ ਤਾਂ ਅੱਜ ਕਿਤੇ ਇਕੱਠੇ ਹੋਏ ਸੀ, ਰਾਜੀਨਾਮਾ ਇਹਨਾਂ ਦਾ ਕਰਾਉਣਾ ਸੀ ਮੁੰਡਿਆਂ ਦਾ। ਗੁਰਸੇਵਕ ਤੇ ਕੋਈ ਦੱਦੂ ਸੀ, ਇਹਨਾਂ ਦੀ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀ। ਉਹਦੇ ਸਮਝੌਤੇ ਸੰਬੰਧੀ ਇਕੱਠੇ ਬੈਠੇ ਸੀ ਹੋਟਲ 'ਚ, ਉੱਥੇ ਕਿਤੇ ਦਾਰੂ ਦੂਰੂ ਪੀਣ ਲੱਗੇ ਤੇ ਘਟਨਾ ਵਾਪਰ ਗਈ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ, ਜਲਦੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਮੁਕੱਦਮਾ ਦਰਜ ਕਰਕੇ।
ਸਰ ਕੀ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਆ ਸਰ?
ਪਰਿਵਾਰ ਮੈਂਬਰ ਕਹਿੰਦੇ ਨੇ ਵੀ ਅਰੈਸਟ ਕੀਤਾ, ਵੀ ਅਰੈਸਟ ਵਜ੍ਹਾ ਰੰਜਿਸ਼ ਪਹਿਲਾਂ ਕੋਈ ਥੋੜੀ ਮੋਟੀ ਹੋਊਗੀ, ਲੜਾਈ ਝਗੜਾ ਹੋਇਆ ਸੀਗਾ, ਜਿਸ ਦੇ ਸੰਬੰਧ 'ਚ ਬਸ ਅੱਜ ਇਕੱਠੇ ਹੋਏ ਸੀ ਰਾਜੀਨਾਮੇ ਨੂੰ।
ਕੋਈ ਵਜ੍ਹਾ ਰੰਜਿਸ਼ ਪਹਿਲਾਂ ਹੈਗੀ ਹੈ ਸਰ?
ਉਹਦੇ ਕੋਲੇ ਗੰਨ ਸੀਗੀ, ਉਹਨੇ ਗੋਲੀ ਚੱਲ ਗਈ। ਉੱਥੇ ਦਾਰੂ ਪੀਤੀ ਹੋਈ ਸੀ ਨਾ, ਪੀ ਰਹੇ ਸੀ, ਉੱਥੇ ਇਕੱਠੇ ਹੋਏ ਸੀ। ਠੀਕ ਹੈ ਸਰ, thank you.
ਅਫਸਰ ਤੋਂ ਮੈंने ਕੀ ਲੈਣਾ? ਮੈਂ ਕਿਹਾ ਅਫਸਰ ਤੋਂ ਕੀ ਲੈਣਾ ਗਾ? ਜਿਹੜਾ ਮੇਰਾ ਪੁੱਤ ਮੇਰਾ ਉੱਜੜਾ, ਮੈਂ ਮੇਰਾ ਬੱਚਾ ਕੱਲਾ ਮੇਰਾ, ਮੈਂ ਜਵਾਕ ਨੂੰ ਕਿੱਦਾਂ ਪਾਵਾਂ ਉੱਥੇ? ਮੰਮੀ ਕੋਲੇ ਹੋਵੇ, ਮੰਮੀ ਦਾ ਜਿਗਰਾ ਕਰੇ, ਮੰਮੀ ਦਾ ਭੈਣਾਂ ਕੋਲੇ ਹੋਣ, ਭੈਣਾਂ ਕੋਲੇ ਹੋਣ, ਮੰਮੀ ਕੋਲੇ ਹੋਵੇ, ਬੱਚਾ ਮੇਰੇ ਲਵੇ ਹੋਵੇ, ਮੇਰਾ ਸੇਵਕ ਮੇਰੇ ਲਵੇ ਹੋਵੇ, ਮੇਰਾ ਪੁੱਤ ਮੇਰੇ ਲਵੇ ਹੋਵੇ, ਮੰਮੀ ਕਿੱਦਾਂ ਜਿਗਰਾ ਪਾਊਗੀ? ਮੰਮੀ ਦਾ ਮੰਮੀ ਨਹੀਂ ਜਿਗਰਾ ਪਾਉਂਦੀ ਤਾਂ ਕੱਲਾ ਮੇਰਾ ਪੁੱਤ, ਮੇਰਾ ਪੁੱਤ ਤਾਂ ਕੱਲਾ ਨਾ, ਮੇਰਾ ਸੇਵਕ ਦਾ ਕੱਲਾ, ਉਹ ਮੈਂ ਵੀ ਕੱਲੀ, ਉਹ ਤਾਂ ਮੇਰਾ ਫੁੱਲ ਆ ਫੁੱਲ। ਮੈਂ ਤੁਹਾਨੂੰ ਕੋਲ ਉਹਦੇ ਪਤਾ ਮੂੰਹ ਚੁੱਕਣਾ, ਮੈਂ ਉਹਦਾ ਮੂੰਹ ਚੁੱਕਣਾ। ਮੇਰਾ ਮੈਨੂੰ ਨਾ ਧੱਕਾ ਕਰੋ, ਮੈਨੂੰ ਨਾ ਧੱਕਾ ਕਰੋ।
ਮੇਰਾ ਮੁੰਡਾ ਕੱਲਾ, ਜੇ ਨਹੀਂ ਤੁਸੀਂ ਘਰ ਵਰਤਣੀ, ਮੈਂ ਤਾਂ ਰੋਕ ਕੇ ਪਰਚਾ ਲਾ ਦੇਣਾ, ਹੋਰ ਥਾਵੇਂ ਵਗ ਜੂਗਾ। ਇਹਨੂੰ ਸਿੱਧੀ ਗੱਲ ਆ, ਲਾਂਭਾ ਦੇ ਦਿੰਦੇ ਸਾਰਾ ਕਰ। ਮੈਂ ਤਾਂ ਜਨਾਬ ਹਾਂ, ਠੀਕ ਹੈ ਨਾ?
ਕਰਦੇ ਆ, ਕਾਰਵਾਈ ਕਰ ਰਹੇ ਆ।
ਜਿੰਨੇ ਨੇ ਹੁਣ ਨਾਂ ਲਿਖਾਏ ਨਾ, ਇਹ ਸਾਰੇ ਪਹਿਲਾਂ ਮੇਰਾ ਮੁੰਡਾ ਉੱਥੇ ਵੱਢਿਆ ਦੀ ਆ। ਪਰਚੇ ਮੇਰਾ ਪਰਚਾ ਉੱਥੇ ਹੁਣ ਤੱਕ ਪਿਆ ਥਾਣੇ ਦੇ ਵਿੱਚ, ਕਿਸੇ ਨੇ ਸੁਣੇ ਨਹੀਂਗਾ। ਉਦੋਂ ਬਾਅਦ ਦੇ ਵਿੱਚ ਨਾ ਤੂੰ ਜਨਾਬ,
ਨਹੀਂ ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ।
ਹਾਂ, ਮੈਂ ਟੈਨਸ਼ਨ ਕੋਈ ਨਹੀਂ, ਮੇਰਾ ਮੁੰਡਾ।
ਕੋਈ ਨਾ, ਅਸੀਂ ਨਾਲ ਆ ਤੁਹਾਡੇ।
5-7 ਦਿਨ ਪਹਿਲਾਂ ਇਹ ਠੇਕੇਦਾਰਾਂ, ਜਿਹੜੇ ਸ਼ਰਾਬ ਦੇ ਠੇਕੇਦਾਰ ਨੇ ਜੀ, ਇਹਨਾਂ ਨਾਲ ਪਹਿਲਾਂ ਲੜਾਈ ਹੋ ਕੇ ਹਟੀ ਹੈ। 5-7 ਦਿਨ ਪਹਿਲਾਂ ਸਿਟੀ ਥਾਣੇ ਦੇ ਵਿੱਚ ਪਰਚਾ ਵੀ ਦਰਜ ਹੋਇਆ ਵਾ। ਆਪਣੇ ਠੇਕੇਦਾਰਾਂ ਦੇ ਜਿਹੜੇ ਮੁੰਡੇ ਰੱਖੇ ਹੋਏ ਨੇ ਕਰਿੰਦੇ, ਜਸਪਾਲ ਬੱਤਰੇ ਵਰਗੇ, ਸੁਖਬੀਰ ਬਾਬੇ ਵਰਗੇ, ਇਹਨਾਂ ਦੀ ਸਾਰੀ ਸ਼ਹਿ ਆ, ਇਹਨਾਂ ਨੇ ਲੜਵਾਈ ਹੈ। ਆਹ ਲੜਾਈ ਦਾ ਸਾਰਾ ਮਾਹੌਲ ਉਹਨਾਂ ਦੀ ਵਜ੍ਹਾ ਨਾਲ ਬਣਿਆ ਜੀ।
ਜਿਹੜਾ ਅੱਜ ਇਹ ਸ਼ਾਮ ਤੱਕ ਦਾ ਹੋਇਆ ਹੈ, ਤੁਹਾਨੂੰ ਕੀ ਲੱਗਿਆ ਪਤਾ ਉਸ ਟਾਈਮ?
ਇਹ ਸਾਨੂੰ ਇਹ ਪਤਾ ਲੱਗਿਆ ਜੀ, ਇਹਨਾਂ ਨੇ ਬਾਹਰੋਂ ਮੁੰਡੇ ਬੁਲਵਾ ਕੇ ਇਸ ਮੁੰਡੇ ਤੇ, ਸਾਡੇ ਮੁੰਡਾ ਜਿਹੜਾ ਮਰਿਆ ਸੇਵਕ, ਇਹਦੇ ਤੇ ਇਹਨਾਂ ਨੇ ਹਮਲਾ ਕਰਵਾਇਆ ਜੀ।
ਜਿਹੜਾ ਮੁੰਡਾ ਸੰਗਰੂਰ ਤੋਂ ਆਇਆ ਹੈ, ਉਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨਹੀਂ?
ਨਹੀਂ ਸਰ, ਉਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ, ਉਹਦੇ ਬਾਰੇ ਇਹ ਜਾਣਦੇ ਨੇ ਜਿਨ੍ਹਾਂ ਨੇ ਸੱਦਿਆ ਜੀ ਇਹ।
ਤੇ ਹੋਇਆ ਕੀ ਹੈ, ਤੁਹਾਨੂੰ ਸਾਰਾ ਪਤਾ ਲੱਗਿਆ?
ਹੋਇਆ ਸਰ, ਇਹ 5-7 ਦਿਨ ਪਹਿਲਾਂ ਦੀ ਕਲੇਸ਼ ਚੱਲਦਾ, 10 ਦਿਨ ਪਹਿਲਾਂ ਇਹਨਾਂ ਦਾ। ਉਸ ਤੋਂ ਜਦੋਂ ਪਹਿਲਾਂ ਵੀ ਇਹਨਾਂ ਦੀ ਕੁੱਟਮਾਰ ਹੋਈ ਆ ਸਾਡੇ ਮੁੰਡਿਆਂ ਦੀ, ਉਹ ਲੜਾਈ ਦੇ ਵਿੱਚ ਠੇਕੇਦਾਰਾਂ ਨੇ ਸ਼ਹਿਰ ਦੇ ਵਿੱਚ ਇੱਕ ਵੀ ਉਹਨਾਂ ਤੇ ਘੱਟ ਸਿਰਫ 23 ਦਾ ਪਰਚਾ ਹੋਣ ਦਿੱਤਾ, ਉਸ ਤੋਂ ਬਾਅਦ ਕੋਈ ਧਾਰਾ ਨਹੀਂ ਲੱਗਣ ਦਿੱਤੀ। ਫਿਰ ਉਸ ਤੋਂ ਬਾਅਦ ਕੋਈ ਇਹਨਾਂ ਨੇ ਮਤਲਬ ਮਾਫੀਨਾਮਾ ਨਹੀਂ, ਕੋਈ ਲੈਣਾ ਨਹੀਂ, ਕੋਈ ਸਮਝੌਤਾ ਨਹੀਂ। ਇਹਨਾਂ ਨੇ ਆਪਣੀ ਠੇਕੇਦਾਰੀ ਦੇ ਮਤਲਬ ਪੂਰਾ ਤੇ ਉਹਦੇ ਵਿੱਚ ਵੀ ਹਾਂ ਅਸੀਂ ਠੇਕੇਦਾਰਾਂ ਸ਼ਰਾਬ ਦੇ, ਵੀ ਅਫਸਰ ਸਾਡੀਆਂ ਜੇਬਾਂ ਦੇ ਵਿੱਚ ਨੇ, ਉਸ ਸ਼ਹਿਰ ਦੇ ਵਿੱਚ ਇਹਨਾਂ ਨੇ ਮਤਲਬ ਪੂਰਾ ਸਿਸਟਮ ਬਣਾ ਕੇ ਰੱਖਿਆ, ਤਾਈਓ ਐਡਾ ਵੱਡਾ ਕਾਂਡ ਹੋਇਆ ਜੀ।
ਨਹੀਂ, ਹੁਣ ਸਿਵਲ ਹਸਪਤਾਲ ਦੇ ਵਿੱਚ ਤੁਹਾਡੇ ਮਾਪੇ, ਤੁਹਾਡੇ ਪਰਿਜਨ ਆਏ ਹੋਏ ਨੇ, ਤੁਸੀਂ ਕੀ ਮੰਗ ਕਰਦੇ ਹੋ?
ਸਾਡਾ ਤਾਂ ਜੀ, ਸਾਡਾ ਤਾਂ ਸਾਰਾ ਕੁਝ ਲੁੱਟਿਆ ਗਿਆ ਜੀ, ਸਾਡਾ ਤਾਂ ਸਾਰਾ ਕੁਝ।
ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ। ਸਾਡੇ ਜਿਵੇਂ ਇੱਕੋ ਇੱਕ ਜਵਾਕ ਸੀਗਾ ਇਹ ਚਾਰ ਭੈਣਾਂ ਦਾ।